ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਾਡਾ ਨੇਤਾ ਕੈਸਾ ਹੋ? ਜਿੰਦਰਪਾਲ ਜੈਸਾ ਹੋ। ਕਾਂਗਰਸ ਪਾਰਟੀ ਜਿੰਦਾਬਾਦ!
ਆਪਣੇ ਇੱਧਰ ਦੀ ਕੋਈ ਸਮੱਸਿਆ ਦੱਸੋ।
ਮੈਂ ਕਿਹਾ ਖੁੱਲ੍ਹੇ ਰਹੋ ਥੋੜ੍ਹੇ।
ਜਿਵੇਂ ਹੀ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਹੋਇਆ ਤੇ ਲੋਕ ਆਪਣੀਆਂ-ਆਪਣੀਆਂ ਪਾਰਟੀਆਂ ਨੂੰ ਛੱਡ ਇੱਧਰ-ਉੱਧਰ ਜਾਣ ਲੱਗ ਪਏ। ਇਸ ਤਰ੍ਹਾਂ ਦਾ ਹੀ ਕੁਝ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਪਿੰਡ ਜੱਟਾਂ ਦੀ ਮਜੀਰੀ ਵਿੱਚ ਦੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਅੱਜ ਸਾਬਕਾ ਸਰਪੰਚ ਬਿੱਟੂ ਮਜੀਰੀ ਵੱਲੋਂ ਪਿੰਡ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਪਹੁੰਚੇ, ਜਿੱਥੇ ਕਈ ਨੌਜਵਾਨਾਂ ਨੇ ਭਾਜਪਾ ਅਤੇ ਆਮ ਆਦਮੀ ਪਾਰਟੀ ਨੂੰ ਛੱਡ ਕਾਂਗਰਸ ਪਾਰਟੀ ਦਾ ਪੱਲਾ ਫੜਿਆ, ਜਿਨ੍ਹਾਂ ਨੂੰ ਸਾਬਕਾ ਵਿਧਾਇਕ ਨੇ ਸਰੋਪਾ ਪਾ ਪਾਰਟੀ ਵਿੱਚ ਸ਼ਾਮਿਲ ਕੀਤਾ। ਇਸ ਮੌਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਨੌਜਵਾਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਆਪਣੀ ਪਾਰਟੀ ਦੀਆਂ ਨੀਤੀਆਂ ਤੋਂ ਦੁਖੀ ਹੋ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਗਿਆ ਹੈ।
ਬਲਬੀਰ ਜੀ, ਆਪ ਨੂੰ ਛੱਡ ਕੇ ਤੁਸੀਂ ਕਾਂਗਰਸ ਪਾਰਟੀ ਹੋਏ, ਕੀ ਤੁਹਾਨੂੰ ਚੰਗਾ ਲੱਗਾ?
ਸਾਰਾ ਯੂਥ ਹੋਵੋ।
ਜਿਹੜੇ ਤੁਸੀਂ ਕਾਂਗਰਸ ਸ਼ਾਮਲ ਹੋਏ?
ਦੇਖੋ ਜੀ, ਅਸੀਂ ਆਮ ਪਾਰਟੀ ਨੂੰ ਕਿਉਂ ਛੱਡਿਆ, ਕਿਹੜੀ ਗੱਲੋਂ ਛੱਡਿਆ, ਇਹ ਤੇ ਉਹਦੇ ਕੰਮ ਤੋਂ ਪਤਾ ਲੱਗਦਾ ਜੀ। ਠੀਕ ਹੈ ਜੀ। ਦੇਖੋ, ਸਾਡੇ ਕਿੰਨਾ ਇੱਧਰ ਹੜ੍ਹ ਆ ਗਿਆ, ਅਜੇ ਤੱਕ ਉਹਨਾਂ ਨੇ ਸਾਨੂੰ ਇਹ ਨਹੀਂ ਪੁੱਛਿਆ ਕਿ ਤੁਸੀਂ ਜੀਂਦੇ ਹੋ ਚਾਹੇ ਮਰੇ ਦੇ ਹੋ। ਸਾਨੂੰ ਕਿਸੇ ਨੇ ਬੱਤੀ ਨਹੀਂ ਪੁੱਛੀ ਆ ਕੇ, ਤੇ ਇੱਥੇ ਅਸੀਂ ਕੀ ਕਰੀਏ? ਸਾਨੂੰ ਜੋਗਿੰਦਰਪਾਲ ਦੇ ਕੰਮ ਚੰਗੇ ਲੱਗੇ, ਵਧੀਆ ਢੰਗ ਦੇ ਬੰਦੇ ਨਾਲੇ, ਤੇ ਉਹਦੇ ਨਾਲ ਅਸੀਂ ਤਦੇ ਜੁੜੇ ਹਾਂ।
ਕਿੱਦਾਂ ਦੇ ਜਿਹੜੇ ਤੁਹਾਡੇ 4 ਸਾਲ ਦੇ ਵਿੱਚ ਕਿੱਦਾਂ ਦਾ ਰਿਹਾ ਤੁਹਾਡਾ ਉਹਨਾਂ ਦੇ ਨਾਲ ਸੰਪਰਕ?
ਦੇਖੋ ਜੀ, ਬਹੁਤ ਬੁਰਾ ਹਾਲ ਹੈ। ਉਹਦੇ ਨਾਲ ਕੀ ਅਸੀਂ ਕੀ ਕਹੀਏ, ਮੈਂ ਤੁਹਾਨੂੰ ਦੱਸਾਂ ਵੀ ਬਹੁਤ ਹੀ ਮਾੜੇ ਹਾਲ ਹੈ। ਇਸ ਲਈ ਤੇ ਕਹਿਣ ਦਾ ਮਤਲਬ ਇਹ ਆ ਵੀ ਹੁਣ ਜਿਹੜੇ ਹੜ੍ਹ ਆਇਆ, ਫਸਲਾਂ ਰੁੜ ਗਈਆਂ।
ਕਾਫੀ ਠੀਕ ਆ ਤੇ
ਕਹਿਣ ਦਾ ਮਤਲਬ ਵੀ ਮੇਰਾ ਘਰ ਇਹ ਬਣਿਆ, ਨਵਾਂ ਬਣਿਆ, ਸਾਨੂੰ ਇਹ ਡਰ ਸੀ ਵੀ ਕਿਤੇ ਘਰ ਕਿਤੇ, ਕਹਿਣ ਦਾ ਮਤਲਬ ਕਿਹਾ ਵੀ ਆ ਉਹਨਾਂ ਨੂੰ, ਦਰਖਾਸਤ ਵੀ ਕੀਤੀ, ਕੋਈ ਆ ਕੇ ਦੇਖ ਲਓ, ਆ ਕੇ ਕੋਈ ਮਤਲਬ ਆਇਆ ਇੱਧਰ, ਕਿਸੇ ਨੇ ਇੱਕ ਬਾਤ ਨਹੀਂ ਪੁੱਛੀ ਸਾਡੀ। ਕਹਿਣ ਦਾ ਮਤਲਬ ਹੁਣ ਸਾਨੂੰ ਅਸੀਂ ਉਸ ਪਾਰਟੀ ਨੂੰ ਤਾਂ ਛੱਡਿਆ।
ਜੋਗਿੰਦਰਪਾਲ ਦਾ ਸੁਭਾਅ ਕਿੱਦਾਂ ਦਾ?
ਬਹੁਤ ਹੀ ਸੁਭਾਅ ਚੰਗਾ ਇਹਦਾ, ਕਹਿਣ ਦਾ ਮਤਲਬ ਇਹ ਹੈ ਵੀ ਬਹੁਤ ਹੀ ਚੰਗਾ, ਇਹ ਗਰੀਬਾਂ ਦੀ ਮਦਦ ਕਰਨ ਵਾਲੇ ਬੰਦੇ ਨੇ। ਠੀਕ ਹੈ ਜੀ। ਬਾਕੀ ਅਸੀਂ ਇਹ ਨਹੀਂ ਕਹਿੰਦੇ, ਇਹਦਾ ਕੰਮ ਬੋਲਦੇ ਨੇ, ਇਹਦੇ ਕੰਮ ਬੋਲਦੇ ਆ ਤਾਂ ਅਸੀਂ ਇਹ ਆ ਵੀ ਇਹਦੇ ਜਿਹੜੇ ਕੰਮ ਹੈ, ਗਰੀਬਾਂ ਦੀ ਬੜੀ ਮਦਦ ਕੀਤੀ ਇਹਨਾਂ ਨੇ, ਤੇ ਕਹਿਣ ਦਾ ਭਾਵ ਹੈ ਵੀ ਤਾਂ ਇਹਦੇ ਨਾਲ ਜੁੜੇ ਹਾਂ ਅਸੀਂ।
ਦੇਖੋ ਜੀ, 4 ਸਾਲ ਦੀ ਸਰਕਾਰ ਵੇਖ ਲਈ, ਯੂਥ ਨੇ ਵੀ ਵੇਖ ਲਈ, ਪਰਿਵਾਰਾਂ ਵੀ ਵੇਖ ਲਈ, ਕੋਈ ਸੁਵਿਧਾ, ਕਈਆਂ ਦੇ ਘਰ ਟੁੱਟੇ ਦੇ ਨੇ, ਕਈਆਂ ਨੂੰ ਕੋਈ ਗ੍ਰਾਂਟ ਨਹੀਂ, ਕੋਈ ਕੁਛ ਨਹੀਂ, ਬੇਰੁਜ਼ਗਾਰ ਬੱਚੇ ਫਿਰਦੇ ਨੇ, ਦੁਖੀ ਹੋ ਕੇ ਇਸ ਸਰਕਾਰ ਤੋਂ। ਜਦੋਂ ਪੱਲੇ ਕੋਈ ਨਹੀਂ ਪਿਆ, ਲੇਡੀਜ਼ ਨੂੰ ਵਿਚਾਰੇ ਨੂੰ 1000 ਰੁਪਏ ਦਾ ਲਾਰਾ ਲਾਇਆ ਸੀ, ਕੁਛ ਨਹੀਂ। ਮੇਰੇ ਪਿੰਡ ਇਹੋ ਜਿਹੇ ਪਰਿਵਾਰ ਨੇ ਜਿਹਦੇ ਘਰ ਵੀ ਨਹੀਂ ਹੈਗੇ। ਉਹਨਾਂ ਸਭ ਕੁਝ ਦੇਖ ਕੇ ਆਉਣ ਵਾਲਾ ਟਾਈਮ ਦੇਖਿਆ ਵੀ ਇਹਨਾਂ ਦਾ ਬੈਕ ਸਾਈਡ ਵੇਖੀ, ਪਿਛਲੇ 5 ਸਾਲ ਕਿੱਦਾਂ ਦੇ ਇਹਨਾਂ ਨੇ ਕੱਢੇ, ਹੁਣ ਕਿਹੜੀ ਸਰਕਾਰ ਹੈ, ਕੀ ਦੇ ਰਹੀ ਹੈ ਸਾਨੂੰ। ਸੋਚ ਸਮਝ ਕੇ ਬਸ ਸਭ ਪੜ੍ਹੇ ਲਿਖੇ ਬੰਦੇ ਨੇ ਜਿਨ੍ਹਾਂ ਨੇ ਜੁਆਇਨ ਕੀਤੀ ਹੈ, ਕੋਈ ਐਵੇਂ ਨਹੀਂ ਹੈ ਕਿ ਬਾਹਰ ਅੰਦਰ ਫਿਰਨ ਵਾਲੇ ਬੰਦੇ ਨੇ, ਜਿਨ੍ਹਾਂ ਨੇ ਕਿ ਪਰਿਵਾਰ ਨੇ ਜਿਨ੍ਹਾਂ ਨੇ ਆਪਣੀ ਕਾਂਗਰਸ ਪਾਰਟੀ ਅੱਜ ਜੁਆਇਨ ਕੀਤੀ ਹੈ।
ਕਿਹੜੀ ਕਿਹੜੀ ਪਾਰਟੀ ਨੂੰ ਛੱਡ ਕੇ ਜਿਹੜੇ ਜੁਆਇਨ?
ਕੁਝ ਬੀਜੇਪੀ ਚੋਂ ਛੱਡੇ ਆ ਪਰਿਵਾਰਾਂ ਨੇ ਜੀ, ਕੁਝ ਬੀਜੇਪੀ ਦੇ ਨੇ, ਕੁਝ ਫਰਵਾਲ ਦੇ ਜਿਹੜੇ ਆਏ ਸੀ ਉਹਨਾਂ ਬੀਜੇਪੀ ਛੱਡੀ ਹੈ, ਸਾਡੇ ਪਿੰਡ ਦੇ ਆਮ ਆਦਮੀ ਪਾਰਟੀ ਛੱਡੀ ਹੈ ਜੀ।
ਕਿੰਨੇ ਪਰਿਵਾਰ ਜੁੜੇ ਨੇ ਇਸ ਸਮੇਂ?
ਇਹ ਜੀ ਕਮ ਸੇ ਕਮ ਕੋਈ 10 ਪਰਿਵਾਰ ਜੁੜੇ ਨੇ, 50-60 ਜਿਹੜੇ ਮੈਂਬਰ ਨੇ, ਕਿੰਨੀਆਂ ਵੋਟਾਂ ਬਣੀ ਦੀਆਂ ਤੇ ਬਾਕੀ ਯੂਥ ਛੋਟੇ ਬੱਚਿਆਂ ਨੇ ਤੇ ਪਤਾ ਨਹੀਂ ਕਿੰਨੇ ਕੁ ਪਾਏ ਨੇ ਉਹ ਤੇ ਚਲੋ।
35-40।
35-40 ਪਰਿਵਾਰ ਜੁੜੇ ਆ ਜੀ।
ਪਰਿਵਾਰ ਜੁੜੇ।
ਮੈਂ ਤੇ ਅੱਜ ਇਹ ਸੋਚਣਾ ਵੀ ਬਾਬੇ ਨਾਨਕ ਦੀ ਸਾਡੇ ਤੇ ਕਿਰਪਾ ਹੋਈ ਕਾਂਗਰਸ ਪਾਰਟੀ ਦੇ। ਅੱਜ ਸਵੇਰ ਤੋਂ ਬਹੁਤ ਜ਼ਿਆਦਾ ਜੁਆਇਨਿੰਗ ਕੁਛ ਗਰੋਟੇ ਤੋਂ ਕੀਤੀ ਹੈ, ਕਾਫੀ ਬੰਦਿਆਂ ਨੇ ਕੀਤੀ ਹੈ, ਉੱਥੇ ਵੀ ਮੀਟਿੰਗ ਰੱਖੀ ਦੀ ਸੀ। ਤੇ ਹੁਣ ਮੈਂ ਆ ਗਿਆ ਇੱਥੇ, ਕਿਹੜੀ ਮਜੀਰੀ ਹੈ?
ਜੱਟਾਂ ਦੀ।
ਜੱਟਾਂ ਦੀ ਮਜੀਰੀ। ਇੱਥੇ ਮੇਰਾ ਸਾਬਕਾ ਸਰਪੰਚ ਹੈ ਬਿੱਟੂ, ਔਰ ਕਾਫੀ ਰੌਣਕ ਦੇ ਨਾਲ, ਕਾਫੀ ਖੁਸ਼ੀ ਦੇ ਨਾਲ ਵਰਕਰਾਂ ਨੇ ਬੀਜੇਪੀ ਛੱਡੀ, ਕਿਸੇ ਨੇ ਆਪ ਛੱਡੀ ਤੇ ਉਹ ਕਾਂਗਰਸ 'ਚ ਜੁਆਇਨ ਕੀਤਾ। ਮੇਰੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਔਰ ਜਿੱਥੇ ਜਿੱਥੇ ਇਹਦਾ ਬਣਦਾ ਹੱਕ ਜਿਹੜਾ ਹੈ, ਉਹ ਮਿਲੇਗਾ, ਮਾਨ ਸਨਮਾਨ ਸਾਰਾ ਮਿਲੇਗਾ। ਤੇ ਮੈਂ ਫੇਰ ਆਪਣੇ ਭਰਾਵਾਂ ਨੂੰ, ਲੇਡੀਜ਼ ਆਈ ਦੀਆਂ ਸੀ, ਉਹਨਾਂ ਦਾ ਵੀ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡਾ ਅੱਜ ਮਾਨ ਸਨਮਾਨ ਕੀਤਾ ਹੈ। ਇਸੇ ਤਰ੍ਹਾਂ ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ, ਉਹਦੇ 'ਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ।
ਐਮਐਲਏ ਸਾਹਿਬ, ਜ਼ਿਲ੍ਹਾ ਪਰਿਸ਼ਦ ਤੇ ਬਲਾਕ
ਦੇਖੋ, ਮੈਂ ਤਿੰਨ ਚਾਰ ਪਿੰਡਾਂ 'ਚ ਗਿਆ, ਤੇ ਲੋਕਾਂ ਨੂੰ ਬੜਾ ਉਤਸ਼ਾਹ ਹੈ। ਜਿਹੜੇ ਆਮ ਜਨਤਾ ਹੈ, ਉਹ ਵੋਟ ਪਾਉਣ 'ਚ ਤੇ ਬਹੁਤ ਤਿਆਰ ਬੈਠੀ ਹੈ ਵੀ ਫਟਾਫਟ ਇਲੈਕਸ਼ਨ ਆਵੇ ਤੇ ਸਾਡੀ ਖਲਾਸੀ ਹੋਵੇ ਇਹਨਾਂ ਕੋਲੋਂ। ਔਰ ਤੁਸੀਂ 4 ਸਾਲ ਪਹਿਲੇ ਦੇਖਿਆ ਕੰਮ, ਹੁਣ 4 ਸਾਲ ਬਾਅਦ ਦੇਖ ਲਓ, ਕੋਈ ਵੀ ਕੰਮ ਨਹੀਂ ਹੈਗਾ। ਤੁਸੀਂ ਪਿੰਡਾਂ ਦਾ ਸਰਵਾ ਲਾਓ ਕਿ ਕਿਸੇ ਪਿੰਡ ਨੂੰ ਕੋਈ ਸਟੇਟ ਸਰਕਾਰ ਦਾ ਪੈਸਾ ਮਿਲਿਆ? ਜਿਹੜੇ ਮਾੜੇ ਮੋਟੇ ਕੰਮ ਹੋਏ ਨੇ, ਉਹ ਸੈਂਟਰ ਸਰਕਾਰ ਦੇ ਪੈਸੇ ਆਏ ਨੇ, ਉਹ ਮਾੜੇ ਮੋਟੇ ਆਏ, ਇਹਨਾਂ ਕੋਲ ਤੇ ਦੁਖੀ ਵੀ ਨਹੀਂ ਹੈਗੀ।